ਚੜ੍ਹਦੀ ਕਲਾ 'ਚ ਪੱਗਾਂ ਵਾਲੇ ਦੇਖਦੇ, ਟਰਾਲੇ ਭਰ ਭਰ ਆਉਂਦੇ ਦੁੱਧ ਪਾਣੀ ਨਾਲ ਚਾਹ। ਆਓ ਸੇਵਾ ਕਰਨ ਨੂੰ ਜਿਹਦਾ ਜਿਹਦਾ ਚਿੱਤ ਕਰਦਾ, ਸਾਡੇ ਡੁੱਬ ਗਏ ਨੇ ਪਿੰਡ ਲਾ ਜੋ ਗੇੜਾ ਇੱਕ ਆ। ਸੇਵਾ ਕਰਨ ਨੂੰ ਜਿਹਦਾ ਜਿਹਦਾ ਚਿੱਤ ਕਰਦਾ, ਸਾਡੇ ਡੁੱਬ ਗਏ ਨੇ ਪਿੰਡ ਲਾ ਜੋ ਗੇੜਾ ਇੱਕ ਆ।
ਪੰਜਾਬ ਦੀ ਇਸ ਸੰਕਟ ਭਰੀ ਸਥਿਤੀ ਦੇ ਵਿੱਚ ਇਸ ਗੱਭਰੂ ਨੇ ਆਪਣੀ ਕਲਮ ਦੇ ਨਾਲ ਇੱਕ ਚੀਜ਼ ਲਿਖੀ ਹੈ। ਇਸ ਟਾਈਮ ਸਤਲੁਜ ਦੇ ਸਰਹਾਲੀ ਜਿਹੜਾ ਕੰਢਾ, ਉਹਦੇ ਉੱਪਰ ਆਪਾਂ ਖੜੇ ਹੋਏ ਆ। ਤੇਜ਼ੀ ਨਾਲ ਉਹ ਜਿਹੜਾ ਬੰਨ ਹੈ ਉਹ ਰੁੜਿਆ, ਖੇਤਾਂ ਨੂੰ ਹੜਾ ਰਿਹਾ। ਔਰ ਆਪਾਂ, ਹਾਂਜੀ ਬਾਈ ਜੀ, ਕੀ ਲਿਖਿਆ ਤੁਸੀਂ?
ਦੇਖੋ ਜੀ, ਮੈਂ ਇੱਕ ਕਹਿ ਲਓ ਐਂਥਮ ਹੀ ਲਿਖਿਆ ਹੜ੍ਹਾਂ ਦੇ ਉੱਪਰ, ਹਨਾ, ਕਿ ਸਾਡਾ ਧੂੰਆਂ ਤਾਂ ਜੱਟਾਂ ਨਾਲ ਦੇਖਿਆ ਨਾ ਦਿੱਲੀ ਤੱਕ, ਅੱਜ ਜਿਹੜੇ ਪੰਜਾਬ 'ਚ ਹੜ੍ਹ ਨਾਲ ਜਿਹੜੇ ਮੌਜੂਦਾ ਹਾਲਾਤ ਨੇ, ਇਹ ਨਹੀਂ ਦਿਖੇ ਸ਼ਾਇਦ ਪੀਐਮ ਨੂੰ, ਹਨਾ।
ਜੀ। ਜੀ ਜੀ।
ਉਹ ਆਪਦੇ ਹੀ ਦੌਰਿਆਂ 'ਤੇ ਚਲੋ ਸੌ ਚੀਜ਼ਾਂ ਠੀਕ ਨੇ, ਪਰ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਜੇ ਪੰਜਾਬ ਨੂੰ ਹਿੰਦੁਸਤਾਨ ਦਾ ਦਿਲ ਕਹਿੰਦੇ ਹੋ ਤਾਂ ਇਹਨੂੰ ਇਹ ਚੀਜ਼ ਨੂੰ ਸਿਰਫ ਬੋਲਣ ਤੱਕ ਸੀਮਿਤ ਨਾ ਰੱਖੋ, ਇਹ ਚੀਜ਼ ਨੂੰ ਮੰਨੋ ਵੀ ਵੀ ਅਸਲ 'ਚ ਹੈਗਾ ਹੀ ਉਹ, ਹਨਾ ਜੀ। ਤੇ ਉਹ ਚੀਜ਼ ਮੈਂ ਇੱਕ ਲਿਖੀ ਸੀ, ਮੈਂ ਤੁਹਾਡੇ ਰੂਬਰੂ ਕਰਨਾ ਚਾਹੁੰਦਾ, ਹਨਾ।
ਜੀ ਜੀ।
ਹੋ ਕਿਹਨੇ ਪੁੱਛੀ ਸਾਡੀ ਬਾਤ, ਵੋਟਾਂ ਲੈ ਕੇ ਬਹਿ ਗਏ, ਰੁੜੇ ਪਿੰਡ ਪਿੰਡ ਨਾਲੇ ਹੋਈਆਂ ਫਸਲਾਂ ਤਬਾਹ। ਉਹ ਜਿਹੜੇ ਹੱਥ ਜੋੜ ਜੋੜ ਲਾ ਕੇ ਬੈਨਰ ਗਏ, ਹੁਣ ਦਿਖਦੇ ਕਿਉਂ ਨਹੀਂ ਸਾਡੇ ਪਾਣੀ ਵਾਲੇ ਰਾਹ? ਉਹ ਤਾਂ ਵੀ ਚੜ੍ਹਦੀ ਕਲਾ 'ਚ ਪੱਗਾਂ ਵਾਲੇ ਦਿਖਦਾ ਏ, ਚੜ੍ਹਦੀ ਕਲਾ 'ਚ ਪੱਗਾਂ ਵਾਲੇ ਦਿਖਦੇ, ਟਰਾਲੇ ਭਰ ਭਰ ਆਉਂਦੇ ਦੁੱਧ ਪਾਣੀ ਨਾਲ ਚਾਹ। ਆਓ ਸੇਵਾ ਕਰਨ ਨੂੰ ਜਿਹਦਾ ਜਿਹਦਾ ਚਿੱਤ ਕਰਦਾ, ਸਾਡੇ ਡੁੱਬ ਗਏ ਨੇ ਪਿੰਡ ਲਾ ਜੋ ਗੇੜਾ ਇੱਕ ਆ। ਸੇਵਾ ਕਰਨ ਨੂੰ ਜਿਹਦਾ ਜਿਹਦਾ ਚਿੱਤ ਕਰਦਾ, ਸਾਡੇ ਡੁੱਬ ਗਏ ਨੇ ਪਿੰਡ ਲਾ ਜੋ ਗੇੜਾ ਇੱਕ ਆ। ਹੋ ਮੱਝਾਂ ਗਾਵਾਂ ਗਈਆਂ ਰੁੜ੍ਹ, ਨਾਲੇ ਰੁੜ੍ਹਿਆ ਸਮਾਨ, ਸਰੋਪੇ ਗਾਹ ਚ ਪਵਾਉਂਦੇ ਜਦੋਂ ਮਿਲੇ ਸਨਮਾਨ। ਹੋ ਪਾਣੀ ਸੱਤ ਸੱਤ ਫੁੱਟ ਬੈਠੇ ਕੋਠਿਆਂ ਦੇ ਉੱਤੇ, ਉਹ ਤੁਹਾਨੂੰ ਲੀਡਰਗਿਰੀ ਦਾ ਖੋਰੇ ਕਾਹਤੋਂ ਇੰਨਾ ਮਾਣ? ਹੋ ਗੀਤਕਾਰਾਂ ਦੀ ਕਲਮ ਲੱਗੇ ਕਰਦੀ ਆਰਾਮ, ਹੋ ਗੀਤਕਾਰਾਂ ਦੀ ਕਲਮ ਲੱਗੇ ਕਰਦੀ ਆਰਾਮ, ਫੋਕੀ ਗੀਤਾਂ ਵਿੱਚ ਮਾਝਾ ਮਾਝਾ ਦਿੰਨੇ ਓ ਕਰਾ। ਆਓ ਸੇਵਾ ਕਰਨ ਨੂੰ ਜਿਹਦਾ ਜਿਹਦਾ ਚਿੱਤ ਕਰਦਾ, ਸਾਡੇ ਡੁੱਬ ਗਏ ਨੇ ਪਿੰਡ ਲਾ ਜੋ ਗੇੜਾ ਏ ਕਿਆ। ਸੇਵਾ ਕਰਨ ਨੂੰ ਜਿਹਦਾ ਜਿਹਦਾ ਚਿੱਤ ਕਰਦਾ, ਸਾਡੇ ਡੁੱਬ ਗਏ ਨੇ ਪਿੰਡ ਲਾ ਜੋ ਗੇੜਾ ਏ ਕਿਆ। ਆਓ ਸੀ ਦਿਨ ਬਰਸਾਤੀ ਕੁਦਰਤ ਦਾ ਉਹ ਕਹਿਰ, ਪਾਣੀ ਚੜ੍ਹਿਆ ਹੀ ਆਉਂਦਾ ਲੈ ਕੇ ਬੁੱਕਲ ਚ ਸ਼ਹਿਰ। ਸਟਾਰ ਰੀਲਾਂ ਵਾਲੇ ਕੁਝ ਕੁਝ ਦਿਖਦੇ ਪਏ ਨੇ, ਬਾਕੀ ਘਰੇ ਬੈਠੇ ਟੀਵੀ ਆਨਲਾਈਨ ਜਾਂਦੇ ਤੈਰ। ਅੱਖੋਂ ਅੰਨੀ ਸਰਕਾਰ ਦਿਖਦੇ ਨਹੀਂ ਜੋ ਹਾਲਾਤ, ਅੱਖੋਂ ਅੰਨੀ ਸਰਕਾਰ ਦਿਖਦੇ ਨਹੀਂ ਜੋ ਹਾਲਾਤ, ਬੰਨ ਟੁੱਟਦੇ ਜਾਂਦੇ ਨੇ ਫਿਰ ਦਿਖੇ ਨਾ ਕੋਈ ਰਾਹ। ਆਓ ਸੇਵਾ ਕਰਨ ਨੂੰ ਜਿਹਦਾ ਜਿਹਦਾ ਚਿੱਤ ਕਰਦਾ, ਸਾਡੇ ਡੁੱਬ ਗਏ ਨੇ ਪਿੰਡ ਲਾ ਜੋ ਗੇੜਾ ਏ ਕਿਆ। ਸੇਵਾ ਕਰਨ ਨੂੰ ਜਿਹਦਾ ਜਿਹਦਾ ਚਿੱਤ ਕਰਦਾ, ਸਾਡੇ ਡੁੱਬ ਗਏ ਨੇ ਪਿੰਡ ਲਾ ਜੋ ਗੇੜਾ ਏ ਕਿਆ। ਆਓ ਮਾਲਵੇ ਦਾ ਮੋਢਾ ਲਾਏ ਲੰਗਰ ਨੇ ਕਈ, ਬੇਜ਼ੁਬਾਨ ਵੀ ਨੇ ਮਰੇ ਖੁੱਲੇ ਸੰਗਲ ਨੇ ਕਈ। ਆਓ ਸਟੋਰੀ ਇੰਸਟਾ ਤੇ ਪਾ ਕੇ ਵਾਹਿਗੁਰੂ ਲਿਖੀ ਜਾਣ, ਕਲਾਕਾਰਾਂ ਪਿੱਛੇ ਲੜਦੇ ਜੋ ਡੰਗਰ ਨੇ ਕਈ। ਆਓ ਸਿੰਘ ਚੜ੍ਹਦੀ ਕਲਾ 'ਚ ਜਿਹੜੇ ਦੱਸੇ ਅੱਤਵਾਦੀ, ਸਿੰਘ ਚੜ੍ਹਦੀ ਕਲਾ 'ਚ ਜਿਹੜੇ ਦੱਸੇ ਅੱਤਵਾਦੀ, ਮੰਨ ਲੈਂਦੇ ਉਹ ਪੰਜਾਬ ਤੇ ਜੋ ਫੜ ਲੈਂਦਾ ਬਾਂਹ। ਸੇਵਾ ਕਰਨ ਨੂੰ ਜਿਹਦਾ ਜਿਹਦਾ ਚਿੱਤ ਕਰਦਾ, ਆਓ ਸਾਡੇ ਡੁੱਬ ਗਏ ਨੇ ਪਿੰਡ ਲਾ ਜੋ ਗੇੜਾ ਏ ਕਿਆ।
ਬਹੁਤ ਵਕਤ ਦੀ ਸੱਚਾਈ ਵੀਰ ਨੇ ਬਿਆਨ ਕੀਤੀ ਹੈ। ਵੀਰ, ਕੀ ਨਾਂ ਤੁਹਾਡਾ?
ਮੇਰਾ ਜੀ ਸੁਰਜਨ ਸਿੰਘ ਨਾਮ ਹੈ ਜੀ ਤੇ ਮੈਂ ਲੁਧਿਆਣੇ ਦਾ ਹੀ ਵਸਿੰਦਾ ਆ, ਪਿੱਛੋਂ ਪਿੰਡ ਮੇਰਾ ਢੇਰੀ ਹੈ ਜੀ ਇੱਥੋਂ।
ਜੀ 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 ਸੁਰਜਨ ਸਿੰਘ ਹੋਰਾਂ ਨੇ ਵਕਤ ਦੀ ਸੱਚਾਈ ਨੂੰ ਬਿਆਨ ਕੀਤਾ ਔਰ ਇੱਧਰ ਸਤਲੁਜ ਜਿਹੜਾ ਉਹ ਲਗਾਤਾਰ ਸ਼ੂਕ ਰਿਹਾ, ਪਰ ਸਾਡੇ ਇਹਨਾਂ ਭਰਾਵਾਂ ਦੇ, ਸਾਡੇ ਇਹਨਾਂ ਪੰਜਾਬੀਆਂ ਦੇ ਜਿਹੜੇ ਹੌਸਲੇ ਨੇ, ਉਹ ਹੜ੍ਹ ਜਿਹੜੇ ਨੇ ਉਹ ਹਿਲਾ ਨਹੀਂ ਸਕੇ। ਹੌਸਲੇ ਤੇ ਸਬਰ ਸਾਡਾ ਉਸੇ ਤਰ੍ਹਾਂ ਬਰਕਰਾਰ ਹੈ। ਗੱਲ ਕਰਦੇ ਹਾਂ ਭਾਈ ਸਾਹਿਬ, ਕੀ ਸਥਿਤੀ ਆ, ਅਸਲੀ ਹਾਲਤ ਕੀ ਆ, ਕੀ ਸਤਲੁਜ ਜਿਹੜਾ ਉਹਦਾ ਬੰਨ ਰੁੜਿਆ, ਕਿਵੇਂ ਕੀ ਸਥਿਤੀ ਹੈ?
ਇਹ ਵੇਖ ਲਓ, ਹਿਸਾਬ ਲਾ ਲਓ ਵੀ ਪਾਣੀ ਕਿੰਨਾ ਆਈ ਜਾਂਦਾ। ਰਾਤ ਦੇ ਲੱਗੇ ਨੇ ਬੰਦੇ ਵੇ, ਪਪੂਲਰ ਕਿਵੇਂ ਡਿੱਗੀ ਜਾਂਦੇ ਨੇ। ਕੋਈ ਸਰਕਾਰ ਦਾ ਬੰਦਾ ਨਹੀਂ ਇੱਥੇ, ਕੋਈ ਕੁਛ ਨਹੀਂ।
ਪਰ ਜਿਹੜੇ ਡੀਸੀ ਸਾਹਿਬ ਨੇ ਉਹ ਤਾਂ ਕਹਿੰਦੇ ਆ ਕਿ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਸਥਿਤੀ ਕੰਟਰੋਲ 'ਚ ਹੈ।
ਆ ਕੋਈ ਨਹੀਂ ਜੀ, ਆ ਵੇਖ ਲਓ, ਇੱਥੇ ਸਾਰੇ ਪੰਜਾਬੀ ਖੜੇ ਨੇ, ਪਿੰਡਾਂ ਦੇ ਖੜੇ ਨੇ, ਕੋਈ ਰਿਸ਼ਤੇਦਾਰ ਉਧਰੋਂ ਵੀ ਰੋਕਿਆ
ਉਹਨਾਂ ਨੂੰ ਰੋਕਿਆ ਜਾ ਰਿਹਾ। ਜਿਹੜੇ ਬੰਦੇ ਆ ਰਹੇ ਨਾ ਉਧਰੋਂ ਬਚਾਓ ਵਾਸਤੇ, ਉਹਨਾਂ ਨੂੰ ਰੋਕਿਆ ਜਾ ਰਿਹਾ। ਕਹਿੰਦੇ ਕਹਿੰਦੇ ਡੀਸੀ ਸਾਹਿਬ ਦਾ ਆਰਡਰ, ਅੱਗੇ ਨਹੀਂ ਜਾਣਾ ਜੀ।
ਕਿਉਂ ਰੋਕਿਆ ਜਾ ਰਿਹਾ ਜੀ?
ਅੱਗੇ ਨਹੀਂ ਜਾਣਾ।
ਕਿਉਂ? ਕੰਮ ਤਾਂ ਲੋਕ ਕਰ ਰਹੇ ਆ ਸਾਰੇ ਇੱਥੇ।
ਪਿੰਡਾਂ ਵਾਲੇ ਲੋਕ ਹੀ ਕੰਮ ਕਰਦੇ ਪਏ, ਅੱਗੇ ਆਣ ਹੀ ਨਹੀਂ ਦੇ ਰਿਹਾ, ਅੱਗੇ ਆਣ ਹੀ ਨਹੀਂ ਦੇ ਰਿਹਾ ਜੀ।
ਕੋਈ ਲੰਗਰ ਲਿਆਉਂਦਾ, ਕੋਈ ਪਾਣੀ ਲਿਆਉਂਦਾ। ਹੁਣ ਰਾਤ ਨੂੰ
ਅਸੀਂ ਵੀ ਆਏ ਹਾਂ, ਸਾਨੂੰ ਵੀ ਰੋਕਿਆ, ਅਸੀਂ ਦੂਜੇ ਰਸਤੇ ਘੁੰਮ ਕੇ ਆਏ ਹਾਂ ਫਿਰ।
ਰਾਤ ਨੂੰ ਫੇਰ ਰਹਿਣਾ, ਰਾਤ ਨੂੰ ਫੇਰ ਲੋਕਾਂ ਨੇ ਰਹਿਣਾ ਇੱਥੇ। ਪਾਣੀ, ਰੋਟੀ ਪਾਣੀ, ਹਰ ਕੋਈ ਚੀਜ਼ ਚਾਹੀਦੀ ਹੈ ਹੈਂ, ਉਹ ਮਨਾ ਕਰੀ ਜਾਂਦੇ ਨੇ।
ਪ੍ਰਸ਼ਾਸਨ ਕਹਿੰਦਾ ਕਿ ਬੰਨ ਉਸੇ ਤਰ੍ਹਾਂ ਬਣਿਆ ਹੈ, ਬੰਨ ਨਹੀਂ ਰੁੜਿਆ।
ਬੰਨ ਰੁੜਿਆ ਕਿਉਂ ਨਹੀਂ ਜੀ? ਸਾਰਾ ਤਾਂ ਰੁੜ ਗਿਆ। ਇਹ ਤਾਂ ਖੇਤਾਂ ਦੀ ਪੈਲੀ ਏ, ਇਹ ਤਾਂ ਖੇਤਾਂ ਦੀ ਪੈਲੀ ਏ। ਬੰਨ ਦਾ ਰੁੜ ਗਿਆ ਸਾਰਾ। ਉੱਥੋਂ ਤੋੜ ਕੇ ਵੇਖੋ ਬੰਨ ਕਿੱਥੇ, ਬੰਨ ਦਾ ਹੈ ਨਹੀਂ, ਇਹ ਤਾਂ ਖੇਤਾਂ ਦੀ ਪੈਲੀ ਏ।
ਹਾਂਜੀ।
ਡਾਕਟਰ ਸਾਹਿਬ, ਤੁਸੀਂ ਇੱਧਰ ਨੂੰ ਨਜ਼ਰ ਮਾਰੋ, ਆ ਬੰਨ ਆ ਨਜ਼ਰ ਆ ਰਿਹਾ ਨਾ ਤੁਹਾਨੂੰ ਥੋੜਾ ਜਿਹਾ
ਹਾਂਜੀ।
ਆਹ ਬੰਨ ਇੰਨਾ ਕੁ ਰਹਿ ਗਿਆ ਬਸ।
ਢਾਹ, ਇਹ ਬੰਨ ਸੀ। ਰਾਤ ਅਸੀਂ ਇਹ ਬੰਨ ਦੇ ਉੱਪਰ ਚੱਲ ਕੇ ਖੁਦ ਉਹ ਤੱਕ ਬੰਨ ਤੇ ਗਏ ਆ, ਤੇ ਸਵੇਰੇ ਜਦੋਂ ਸਾਢੇ ਪੰਜ ਵਜੇ ਮੈਂ ਆਇਆ ਇੱਥੇ, ਬੰਨ ਅੱਧਾ ਰਹਿ ਗਿਆ ਸੀ।
ਅੱਛਾ
ਹੁਣ ਇਹ ਮੰਨ ਲਓ ਕਿ ਦਸ ਕੁ ਵਜੇ ਪੂਰਾ ਬੰਨ ਗਿਆਰਾਂ ਵਜੇ ਖਤਮ ਹੋ ਗਿਆ ਸੀ ਜੀ।
ਅੱਛਾ, ਬੰਨ ਮਤਲਬ ਸੀ ਪਹਿਲਾਂ ਉੱਚਾ, ਰੁੜ ਗਿਆ।
ਰੁੜ ਗਿਆ ਸਾਰਾ ਹੀ, ਦਰਖਤ ਵੀ
ਹਾਂਜੀ ਹਾਂਜੀ, ਉਹ ਰੁੜ ਗਿਆ ਵਾ।
ਅੱਛਾ,
ਸਾਰੇ ਵਿੱਚ ਰੁੜ ਗਏ, ਦਰਖਤ ਵੀ ਰੁੜ ਗਏ,
ਹਾਂਜੀ,
ਤੇ ਬੰਨ ਤੇ ਜਿਹੜੇ ਦਰਖਤ ਸੀ ਉਹ ਵੀ ਰੁੜੇ ਆ।
ਸਾਰੇ ਰੁੜੇ ਨੇ ਜੀ।
ਜਿਸ ਤਰ੍ਹਾਂ ਉਹ ਦਰਖਤ ਲੱਗੇ ਹੋਏ ਨਾ ਸਾਹਮਣੇ, ਐਵੇਂ ਸਾਰੀ ਪੂਰੀ ਦਰਖਤ ਲੱਗੇ ਹੋਏ ਸੀ, ਉੱਚਾ ਸੀ ਨਾਲੇ, ਸਭ ਰੁੜ ਗਿਆ, ਸਭ ਰੁੜ ਗਿਆ।
ਆਵੇ ਜਿਵੇਂ ਹੁਣ ਵੇਖੇ ਨੇ, ਜਿਹੜੇ ਖੇਤਾਂ ਦੇ ਵਿੱਚ ਸੀ ਉਹ ਵੀ ਰੁੜ ਗਏ। ਖੇਤਾਂ ਦੇ ਵਿੱਚ ਕਿੱਲਿਆਂ ਦੇ ਕਿੱਲੇ ਸੀ।
ਆਪਣਾ ਪਿੰਡ ਇੱਥੇ ਨਜ਼ਦੀਕ ਹੀ ਆ?
ਮੇਰਾ ਪਿੰਡ ਆ ਨਾਲ ਦਾ ਪਿੰਡ ਆ, ਬੂਥਗੜ੍ਹ ਪਿੰਡ ਆ ਜੀ ਮੇਰਾ, ਬਿਲਕੁਲ ਅੱਧਾ ਕਿਲੋਮੀਟਰ ਮੇਰਾ ਇੱਥੇ ਨਾਲ ਹੀ ਘਰ ਆ। ਤੇ ਦਸ ਦਿਨ ਹੋ ਗਏ ਜੀ, ਇੱਥੋਂ ਘੱਟੋ ਘੱਟ ਵੀ ਦੋ ਸੌ ਕਿੱਲਾ, ਡੇਢ ਤੋਂ ਲੈ ਕੇ ਦੋ ਸੌ ਕਿੱਲਾ ਹੜ੍ਹ ਚੁੱਕਾ ਲੋਕਾਂ ਦਾ, ਡੇਢ ਤੋਂ ਦੋ ਸੌ ਕਿੱਲਾ ਹੜ੍ਹ ਚੁੱਕਾ ਜੀ।
ਅੱਛਾ, ਉਦੋਂ ਤੋਂ ਫਿਰ ਪ੍ਰਸ਼ਾਸਨ ਨੇ ਕੋਈ ਇੱਥੇ ਵਿਸ਼ੇਸ਼ ਪ੍ਰਬੰਧ ਨਹੀਂ ਕੀਤੇ?
ਦੇਖੋ ਜੀ, ਆਉਂਦੇ ਸੀਗੇ, ਚਲੋ ਉਹ ਵੀ ਕਰ ਰਹੇ ਆ, ਲੇਕਿਨ ਐਡੀ ਕੋਈ ਗੱਲ ਨਹੀਂ ਸੀ, ਨਾਰਮਲ ਕਰੀ ਜਾ ਰਹੇ ਸੀਗੇ ਜਿੱਦਾਂ ਵੀ। ਤੇ ਲੇਕਿਨ ਵੱਡਾ ਸੰਯੋਗ ਇਹ ਲੋਕਾਂ ਦਾ ਰਿਹਾ ਕਿ ਜਿਹੜੀਆਂ ਸੈਂਟਰ ਦੀਆਂ ਸਰਕਾਰਾਂ ਲੋਕਾਂ ਨੂੰ ਕਹਿੰਦੀਆਂ ਸੀ ਨਾ ਵੀ ਇਹ ਅੱਤਵਾਦੀ ਆ, ਵੱਖਵਾਦੀ ਆ, ਅੱਜ ਉਹ ਅੱਤਵਾਦੀ ਵੱਖਵਾਦੀਆਂ ਨੇ ਇਹਨੂੰ ਜੋ ਵੀ ਕੀਤਾ ਉਹਨਾਂ ਨੇ ਕੀਤਾ। ਅੱਜ ਲੰਗਰ ਚੱਲ ਰਿਹਾ, ਅੱਤਵਾਦੀਆਂ ਦਾ ਚੱਲ ਰਿਹਾ। ਅੱਜ ਜੇਕਰ ਇੱਥੇ ਇਹਨੂੰ ਨੱਥ ਪਾਈ ਆ ਤਾਂ ਇਹਨੂੰ ਰੋਕ ਕੀਤੀ ਆ, ਉਹਨਾਂ ਅੱਤਵਾਦੀ ਤੇ ਵੱਖਵਾਦੀਆਂ ਨੇ ਕੀਤੀ ਆ। ਸੈਂਟਰ ਤਾਂ ਤੁਹਾਨੂੰ ਪਤਾ ਜੀ, ਉਹਨਾਂ ਦਾ ਤਾਂ ਕੋਈ ਸਾਨੂੰ ਹਾਲੇ ਤੱਕ ਇੰਨਾ ਵਧੀਆ ਕੋਈ ਬਿਆਨ ਵੀ ਨਹੀਂ ਆਇਆ ਹੈਗਾ ਵੀ ਪੰਜਾਬ ਬਾਰੇ ਅਸੀਂ ਕੁਝ ਕਰ ਸਕਦੇ ਹਾਂ ਜਾਂ ਕੀ ਆ ਕੀ ਨਹੀਂ। ਤੁਸੀਂ ਖੁਦ ਵੀ ਦੇਖਦੇ ਹੋ ਪੱਤਰਕਾਰ ਸਾਹਿਬ, ਤੁਹਾਨੂੰ ਜ਼ਿਆਦਾ ਪਤਾ ਸਾਡੇ ਨਾਲੋਂ ਹਾਂਜੀ ਹਾਂਜੀ, ਬਿਲਕੁਲ ਧੱਕਾ ਕਰ ਰਹੀ ਹੈ ਸੈਂਟਰ ਸਰਕਾਰ ਤਾਂ ਬਹੁਤ ਜ਼ਿਆਦਾ।
ਜੀ। ਹੂੰ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਲੋਕ ਅ, ਲੁਧਿਆਣਾ ਦੇ ਸਰਹਾਲੀ ਦੇ ਬੰਨ ਦੇ ਉੱਪਰ ਪਹੁੰਚੇ ਨੇ। ਆਮ ਪਬਲਿਕ ਨੇ, ਨੌਜਵਾਨ ਨੇ, ਬਜ਼ੁਰਗ ਨੇ, ਸਾਰੇ ਇਕੱਠੇ ਹੋ ਕੇ ਤੇ ਯਤਨ ਜਟਾ ਰਹੇ ਨੇ ਕਿ ਇਸ ਇਲਾਕੇ ਨੂੰ ਬਚਾਇਆ ਜਾ ਸਕੇ। ਪਰ ਸਰਕਾਰ ਕਿੱਥੇ ਹੈ, ਇਹ ਸਵਾਲ ਹੈ ਵੱਡਾ। ਸਰਕਾਰ ਕਹਿੰਦੀ ਅਸੀਂ ਯਤਨ ਕਰ ਰਹੇ ਹਾਂ, ਪਰ ਮੈਂ ਅਜਨਾਲਾ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ ਪਿਛਲੇ ਦੋ ਦਿਨ ਲਾ ਕੇ ਆਇਆ। ਜਿੰਨੀ ਵਾਰ ਚਾਹ ਪੀਤੀ, ਜਿੰਨੀ ਵਾਰ ਲੰਗਰ ਪ੍ਰਸ਼ਾਦਾ ਛਕਿਆ, ਉਹ ਸਾਰਾ ਲੋਕਾਂ ਸੰਗਤ ਦਾ ਸੀ। ਕਿਤੇ ਇੱਕ ਵੀ ਲੰਗਰ, ਪਾਣੀ ਤੱਕ ਦਾ ਲੰਗਰ ਮੈਨੂੰ ਪ੍ਰਸ਼ਾਸਨ ਦਾ ਲਾਇਆ ਉੱਥੇ ਨਹੀਂ ਲੱਭਾ। ਸਾਰੇ ਲੰਗਰ ਸੰਗਤ ਦੇ ਸੀ, ਰੋਟੀ ਦੇ, ਚਾਹ ਦੇ, ਪਾਣੀ ਦੇ, ਦਵਾਈਆਂ ਤੱਕ ਦੇ ਲੰਗਰ ਪਬਲਿਕ ਦੇ ਸੀ। ਔਰ ਇੱਥੇ ਵੀ ਬਿਲਕੁਲ ਉਸੇ ਤਰ੍ਹਾਂ ਸਥਿਤੀ ਹੈ। ਔਰ ਤੁਸੀਂ ਦੇਖ ਸਕਦੇ ਹੋ ਹਰ ਹਰ ਭਾਈਚਾਰਾ ਇੱਥੇ ਮੌਜੂਦ ਹੈ। ਮੁਸਲਮ ਭਾਈਚਾਰੇ ਦੇ ਅ, ਭਰਾ ਵੀ ਆਏ ਹੋਏ ਨੇ, ਹਿੰਦੂ ਭਾਈਚਾਰਾ ਖੜਾ ਹੈ, ਸਿੱਖ ਭਾਈਚਾਰੇ ਦੇ ਜਿਹੜੇ ਸਰਦਾਰ ਭਰਾ ਨੇ ਉਹ ਖੜੇ ਨੇ। ਸਾਰੇ ਇਸ ਸੰਕਟ ਦੀ ਘੜੀ ਦੇ ਵਿੱਚ ਇਕਜੁੱਟ ਨੇ, ਇੱਕ ਮੁੱਠ ਨੇ। ਔਰ ਜਿਹੜੀ ਸਾਡੇ ਗੁਰੂ ਸਾਹਿਬਾਨਾਂ ਦੀ ਉਹ ਮਹਾਨ ਸੋਚ ਹੈ, ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ। ਬਿਲਕੁਲ ਅੱਜ ਇੱਥੇ ਸਭੇ ਸਾਂਝੀਵਾਲ ਜਿਹੜੇ ਨੇ ਉਹ ਯਤਨ ਜਟਾ ਰਹੇ ਨੇ ਕਿ ਲੁਧਿਆਣਾ ਇਲਾਕੇ ਨੂੰ ਅਸੀਂ ਡੁੱਬਣ ਨਹੀਂ ਦੇਣਾ। ਜਿਹੜੇ ਉਧਰ ਡੁੱਬ ਗਏ ਨੇ, ਬਹੁਤ ਬੁਰੀ ਹਾਲਾਤ ਹੈ। ਅਜਨਾਲਾ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਦੇ ਵੱਡੇ ਏਰੀਏ 'ਚ, ਫਿਰੋਜ਼ਪੁਰ ਦਾ ਜਿਹੜਾ ਹੁਸੈਨੀ ਵਾਲੇ ਦਾ ਏਰੀਆ, ਜਿਹੜਾ ਫਿਰੋਜ਼ਪੁਰ ਦੇ ਮਮਦੋਟ ਦਾ ਏਰੀਆ, ਫਾਜ਼ਿਲਕਾ ਦਾ ਇੱਕ ਕਾਫੀ ਏਰੀਆ ਜਿਹੜਾ ਉਹ ਪਾਣੀ ਦੀ ਜ਼ਦ 'ਚ, ਪਾਣੀ ਦੀ ਮਾਰ 'ਚ ਆਇਆ। ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਨੇ ਉਹ ਹੜ੍ਹ ਬਣ ਕੇ ਇੱਥੋਂ ਲਗਭਗ ਦੋ ਤਿੰਨ ਕਿਲੋਮੀਟਰ ਤੱਕ ਪਬਲਿਕ ਮੌਜੂਦ ਹੈ।